ਤੁਹਾਡਾ ਆਪਣਾ ਪੱਤਰਕਾਰ Bhinder Maan ਪਹੁੰਚਿਆ ਇਤਿਹਾਸਕ ਗੁਰਦੁਆਰਾ ਨੌਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਗੁਰਦੁਆਰਾ ਨੰਦਪੁਰ ਕਲੌੜ ਵਿਖੇ। ਤੁਹਾਨੂੰ ਵਿਖਾਈਆਂ ਜਾ ਰਹੀਆਂ ਨੇ ਤਸਵੀਰਾਂ ਇਤਿਹਾਸਕ ਗੁਰਦੁਆਰਾ ਨੰਦਪੁਰ ਦੀਆਂ।
ਮੈਂ ਕੇਹਰ ਸਿੰਘ, ਮੀਤ ਪ੍ਰਧਾਨ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਨੰਦਪੁਰ ਤੋਂ ਹਾਂ, ਅਤੇ ਅਸੀਂ ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਇਸ ਤਰੀਕੇ ਨਾਲ ਹੈ, ਗੁਰੂ ਤੇਗ ਬਹਾਦਰ ਜੀ ਇਹਦੇ ਲੋਕਾਂ ਦੇ ਕਲਿਆਣ ਵਾਸਤੇ ਧਰਮ ਪ੍ਰਚਾਰ ਕਰਦੇ ਹੋਏ ਇੱਥੇ ਨੌ ਦਿਨ ਠਹਿਰੇ।
ਹਾਂ,
ਇਸ ਇਲਾਕੇ ਦੇ ਵਿੱਚ ਸਾਰੇ ਜਿਹੜੇ ਨੇੜੇ ਨੇੜੇ ਦੇ ਪਿੰਡ ਸੀਗੇ, ਸਾਰੀਆਂ ਸੰਗਤਾਂ ਇੱਥੇ ਆਉਂਦੀਆਂ ਰਹੀਆਂ, ਅਤੇ ਇਸ ਗੁਰਦੁਆਰੇ ਦੀ ਅਸੀਂ ਸਾਰੇ ਧਾਰਮਿਕ ਲਿਹਾਜ਼ ਨਾਲ ਸਾਰੇ ਗੁਰਪੁਰਬ ਮਨਾਉਂਦੇ ਹਾਂ। ਸਾਰੇ ਜਿਹੜੇ ਇਤਿਹਾਸਕ ਦਿਹਾੜੇ ਹੈ, ਉਹ ਇਸ ਗੁਰਦੁਆਰੇ ਵੱਲੋਂ ਚਲਾਏ ਜਾਂਦੇ ਨੇ, ਅਤੇ ਪੂਰਾ ਧਰਮ ਚੱਲਦਾ ਇੱਥੇ, ਪੂਰਾ ਜੱਗ ਲੱਗਿਆ ਰਹਿੰਦਾ, ਅਤੇ ਲੰਗਰ ਹੈ ਜਿਹੜਾ ਉਹ ਦਿਨ ਪਰ ਰਾਤ ਚੱਲਦਾ ਇੱਥੇ। ਕੋਈ ਯਾਤਰੂ ਹੈ ਜਿਹੜਾ, ਉਹਨੂੰ ਕੋਈ ਸ਼ਿਕਾਇਤ ਨਹੀਂ ਹੈ ਵੀ ਇੱਥੇ ਕੋਈ ਅਸਰਾਮ ਅਤੇ ਲੰਗਰ ਵਗੈਰਾ ਨਾ ਮਿਲੇ। ਸੋ ਜ
ਸ੍ਰੀ ਗੁਰੂ ਤੇਗ ਬਹਾਦਰ ਜੀ ਮਤਲਬ ਇੱਥੇ ਕਿੰਨੇ ਦਿਨ ਰਹੇ ਇੱਥੇ ਜੀ?
ਇੱਥੇ ਤਕਰੀਬਨ ਨੌ ਦਿਨ ਰਹੇ ਹੈ, ਜਿਹੜਾ ਇਤਿਹਾਸ ਦੱਸਦਾ ਉਹ ਨੌ ਦਿਨ ਰਹੇ ਹੈ, ਅਤੇ ਫਿਰ ਅੱਗੇ ਇਹ ਸਾਰੇ ਮਾਲਵੇ ਵਿੱਚ ਹੁੰਦੇ ਹੋਏ ਅਤੇ ਪਟਨਾ ਸਾਹਿਬ ਤੱਕ, ਅਸਾਮ ਤੱਕ। ਸੋ ਜਿਹੜਾ ਇਤਿਹਾਸ ਹੈ ਉਹ ਇੱਥੇ ਚਰਨ ਛੋਹ ਹੈ ਜਿਹੜੀ, ਉਹ ਪਿੰਡ ਅਨੰਦਪੁਰ, ਰੈਲੋਂ ਅਤੇ ਭਗੜਾਣੇ ਤੱਕ ਦੀ ਇਹ ਜ਼ਿਲ੍ਹੇ ਵਿੱਚ ਫਾਲ ਕਰਦੇ ਇਹ ਇਹ ਪਿੰਡ। ਅਤੇ ਹੁਣ ਜਿਹੜੇ ਮੌਜੂਦਾ ਸ਼ਤਾਬਦੀ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਡੀ ਸੀ ਸਾਹਿਬ ਨੂੰ ਵੀ ਮਿਲੇ, ਅਤੇ ਇਹ ਜਿਹੜਾ ਨਗਰ ਹੈ, ਇਹ ਜਿਹੜਾ ਚਰਨ ਛੋਹ ਪਿੰਡ ਹੈ, ਇਹਨੂੰ ਗੁਰੂ ਤੇਗ ਬਹਾਦਰ ਮਾਰਗ ਦੇ ਨਾਲ ਜੋੜ ਕੇ ਅਸੀਂ ਇਹਦੀ ਇਤਿਹਾਸ ਨੂੰ ਨਵੇਂ ਸਿਰੇ 'ਤੇ ਤਾਜ਼ਾ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਮ ਸਿੰਘ ਕਲੌੜ ਅੱਜ ਆਪ ਜੀ ਦੇ ਰਾਹੀਂ, ਆਪ ਜੀ ਦੇ ਮੀਡੀਆ ਦੇ ਰਾਹੀਂ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸ, ਅਸੀਂ ਅਨੰਦਪੁਰ ਕਲੌੜ ਵਿਖੇ ਖੜ੍ਹੇ ਹਾਂ। ਮੇਰੇ ਨਾਲ ਕੇਹਰ ਸਿੰਘ ਕੰਗ ਮਾਰਵਾ, ਮੀਤ ਪ੍ਰਧਾਨ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਾਸ। ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਤੋਂ ਜਦੋਂ ਚੱਲੇ ਬਾਈ ਅੱਸੂ ਸਤਾਰਾਂ ਸੌ ਬਾਈ ਬਿਕਰਮੀ ਨੂੰ, ਇੱਥੋਂ ਚੱਲਦੇ ਹੋਏ ਉਹਨਾਂ ਦੇ ਨਾਲ ਮਾਤਾ ਗੁਜਰੀ ਜੀ, ਕਿਰਪਾਲ ਚੰਦ ਜੀ, ਸਾਹਿਬ ਚੰਦ ਜੀ, ਗੁਰਬਖਸ਼ ਜੀ, ਮਤੀ ਦਾਸ ਜੀ, ਸਾਧੂ ਰਾਮ ਆਦਿ ਘੋੜਿਆਂ ਰਥਾਂ ਤੇ ਸਵਾਰ ਹੋ ਕੇ ਇਸ ਨਗਰ ਦੇ ਵਿੱਚ ਨੰਦਪੁਰ ਕਲੌੜ ਦੇ ਵਿੱਚ ਪਹੁੰਚੇ ਸਨ। ਇੱਥੋਂ ਹੀ ਨੌ ਦਿਨ ਠਹਿਰਾਓ ਤੋਂ ਬਾਅਦ ਇਲਾਕੇ ਦੀਆਂ ਸੰਗਤਾਂ ਨੂੰ ਦਰਸ਼ਨ ਦਿਦਾਰੇ, ਧਰਮ ਪ੍ਰਚਾਰ ਦੇ ਨਾਲ, ਗੁਰੂ ਸ਼ਬਦ ਦੇ ਨਾਲ ਜੋੜਦੇ ਹੋਏ ਰੈਲੋਂ, ਮਕਾਰੋਂ ਪਰ ਭਗੜਾਣਾ ਸਾਹਿਬ ਅੱਗੇ ਅਸਾਮ ਤੱਕ, ਦਿੱਲੀ ਤੱਕ ਇਹ ਗਏ ਸਨ। ਤੇ ਅਸੀਂ ਸਰਕਾਰ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਸੀਂ ਇੱਕ ਅਪੀਲ ਕਰਦੇ ਹਾਂ ਕਿ ਸਾਡਾ ਜਿਹੜਾ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ, ਇਹ ਤਕਰੀਬਨ ਭਟੇੜੀ ਪਿੰਡ ਤੋਂ ਚਾਲੂ ਹੋ ਜਾਂਦਾ ਹੈ। ਭਟੇੜੀ ਤੋਂ ਲੂਲੋਂ, ਲੂਲੋਂ ਤੋਂ ਨੰਦਪੁਰ ਕਲੌੜ, ਨੰਦਪੁਰ ਕਲੌੜ ਤੋਂ ਗੋਪਾਲੋਂ ਕੋਟਲਾ ਮਾਰਵਾ, ਰੈਲੋਂ ਭਗੜਾਣਾ, ਮਕਾਰੋਂਪੁਰ ਸਾਹਿਬ ਤੇ ਇੱਥੇ ਤੱਕ। ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕਰਦੇ ਹਾਂ, ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਗੁਰੂ ਤੇਗ ਬਹਾਦਰ ਮਾਰਗ ਬਣਾਇਆ ਜਾਵੇ ਤਾਂ ਕਿ ਆਉਣ ਵਾਲੀਆਂ ਨਸਲਾਂ ਨੂੰ ਪਤਾ ਲੱਗੇ ਵੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਇਤਿਹਾਸਕ ਨਗਰਾਂ ਤੋਂ ਚੱਲਦੇ ਹੋਏ ਅਸਾਮ ਤੱਕ, ਦਿੱਲੀ ਤੱਕ ਗਏ ਸਨ। ਅਸੀਂ ਪੁਰਜੋਰ ਅਪੀਲ ਕਰਦੇ ਹਾਂ ਇਲਾਕੇ ਵੱਲੋਂ, ਸੰਗਤਾਂ ਵੱਲੋਂ ਕਿ ਮਾਰਗ ਬਣਾਇਆ ਜਾਵੇ। ਤੇ ਡੀਸੀ ਸਾਹਿਬ ਨੂੰ ਵੀ ਅਸੀਂ ਮੇ ਕੇਹਰ ਸਿੰਘ ਕੰਗ ਦੇ ਰਾਹੀਂ ਇੱਕ ਐਪਲੀਕੇਸ਼ਨ ਦਿੱਤੀ ਹੋਈ ਆ, ਸਾਰਾ ਡਿਟੇਲ ਬਣਾਈ ਹੋਈ ਆ, ਉਹਦੇ ਦੇ ਵਿੱਚ ਦਰਜ ਹੈ ਵੀ ਕਿਰਪਾ ਕਰਕੇ ਇਸ ਨੂੰ ਨੇਪਰੇ ਚਾੜਿਆ ਜਾਵੇ ਤਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਸ਼ਤਾਬਦੀ ਆ ਉਹ ਪੂਰੇ ਜ਼ੋਰ ਸ਼ੋਰ ਦੇ ਨਾਲ ਮਨਾਈ ਜਾਵੇ, ਤਾਂ ਕਿ ਇਤਿਹਾਸ ਦੇ ਵਿੱਚ ਇਸ ਸਮੇਂ ਜਿਹੜਾ ਡੀਸੀ ਆ, ਡਿਪਟੀ ਕਮਿਸ਼ਨਰ, ਉਹਦਾ ਵੀ ਨਾਂ ਰਹੇਗਾ ਜਦੋਂ ਮਾਰਗ ਬਣਾਉਣਗੇ ਉਹ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਜੀ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਸਾਡੀ ਛੋਟੀ ਜੀ ਬੇਨਤੀ ਨੂੰ ਪ੍ਰਵਾਨ ਕਰਦੇ ਪਹੁੰਚੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।